ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਮਨ ਚੀਮਾ, ਵਰਲਡ ਵਾਈਡ ਫੇਮਸ। ਆਪਣਾ ਗਾਣਾ ਸ਼ੂਟ ਸੀਗਾ ਜੀ ਉਨੱਤੀ ਤਰੀਕ ਨੂੰ, ਸੋ ਮੀਂਹ ਦੇ ਕਾਰਨਾਂ ਕਰਕੇ ਅੱਜ ਪੰਜ ਤਰੀਕ ਨੂੰ ਵੀਡੀਓ ਸ਼ੂਟ ਹੋ ਰਿਹਾ ਹੈ ਜੀ। ਸਾਰੇ ਵੀਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ। ਆਪਣਾ ਵਾ ਅਠਾਰਾਂ ਤਰੀਕ ਨੂੰ ਅਠਾਰਾਂ ਤਰੀਕ ਨੂੰ ਆਪਣਾ ਗਾਣਾ ਵੀਡੀਓ ਵਿਦ ਆਡੀਓ ਆ ਜਾਣਾ ਹੈ ਜੀ ਕੰਪਲੀਟ। ਸੋ ਖਾਨ ਸਾਹਿਬ ਸਾਡੇ ਬਹੁਤ ਵਧੀਆ ਭਾਜੀ ਨੇ ਬਹੁਤ ਜ਼ਿਆਦਾ ਸਭ ਤੋਂ ਵੱਧ ਵੱਧ ਤੋਂ ਵੱਧ ਸਪੋਰਟ ਕੀਤਾ ਹੈ ਜੀ। ਇਹ ਨਗਰ ਹੇਅਰ ਸਟਾਈਲ ਭਾਜੀ ਆਪਣੇ ਬਹੁਤ ਵਧੀਆ ਟ੍ਰੈਂਡ ਸੈੱਟ ਕੀਤਾ ਹੈ ਜੀ, ਵਰਲਡ ਫੇਮਸ ਹੈ ਜੀ ਇਹਨਾਂ ਦਾ ਹੇਅਰ ਸਟਾਈਲ ਬਹੁਤ ਵਧੀਆ। ਤੇ ਨਵਯੁਗ ਭਾਜੀ ਆਪਣੇ ਵੀਡੀਓ ਡਾਇਰੈਕਟਰ ਭਾਜੀ, ਸੋ ਆਪਣੇ ਜੀਤ ਪ੍ਰਜੀਤ ਭਾਜੀ, ਇਹਨਾਂ ਨੇ ਵੀ ਬਹੁਤ ਇਹਨਾਂ ਨੇ ਵੀ ਇਹ ਪ੍ਰਦੀਪ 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 ਜੀਤ ਭਾਜੀ ਨੇ ਬਹੁਤ ਜ਼ਿਆਦਾ ਵੱਧ ਤੋਂ ਵੱਧ ਸਪੋਰਟ ਕੀਤਾ ਮੇਰੇ ਵੀਰ ਨੇ, ਜਿੱਥੇ ਵੀ ਜਾਈਦਾ ਸਭ ਤੋਂ ਵੀਰੇ ਨੇ ਬਹੁਤ ਜ਼ਿਆਦਾ ਵੱਧ ਤੋਂ ਵੱਧ ਸਪੋਰਟ ਕੀਤੀ ਹੈ।
ਮੇਰਾ ਮੇਰਾ ਇਹ ਬੰਦੇ ਨੇ ਨਾਮ ਵਿਗਾੜਤਾ। Love you, love you, love you, love. ਬਹੁਤ ਮਿਹਨਤ ਹੋਈ ਹੈ ਜੀ ਬਾਬੇ ਦੀ।
ਇਹ ਆਪਣੇ ਜੀ ਆਪਣੇ ਵੀਰ ਬਹੁਤ ਵਧੀਆ ਵੀਰ, ਆਪਣੇ ਵੱਡੇ ਭਰਾ ਗੋਲਡਨ ਸੰਘੇੜਾ ਬਾਈ ਜੀ, desi swag ਕੰਪਨੀ ਦੇ ਮਾਲਕ। ਸੋ ਇਹ ਵੀਰ ਵੀ ਆਪਣੇ ਵਧੀਆ ਫਰੈਂਡ ਹੈ, ਆਪਣੇ ਭਰਾ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਜੀ,
ਇਹ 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 ਬਾਈ ਅਹ, ਪੂਰਾ ਜ਼ੋਰ ਲੱਗ ਰਿਹਾ ਜੀ, ਪੂਰੇ ਪੈਸੇ ਲੱਗ ਰਿਹਾ ਜੀ ਪ੍ਰੋਡਿਊਸਰ ਸਾਹਿਬ ਦੇ।
ਬਹੁਤ ਵਧੀਆ।
ਇਹ desi swag ਤੋਂ ਆ ਰਿਹਾ ਤੇ ਬਹੁਤ ਵਧੀਆ ਗਾਣਾ ਬਾਈ ਦਾ ਸ਼ੂਟ ਹੋ ਰਿਹਾ ਅੱਜ, ਸਵਾਦ ਆਇਆ ਪਿਆ। ਕਿਉਂ ਨਜ਼ਾਰੇ ਆ ਕਿ ਨਹੀਂ?
ਹਾਂਜੀ ਹਾਂਜੀ, ਪੂਰਾ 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 ਨਜ਼ਾਰਾ ਆਇਆ ਜੀ।
ਇੰਦਰ ਕਿੱਥੇ ਗਿਆ? ਇੰਦਰ, ਇੰਦਰ ਕਿੱਥੇ ਗਿਆ? ਇੱਧਰ ਇੱਧਰ ਆ
ਤੇ ਖਾਨ
ਮੈਂ ਨਾਲ ਹੀ ਆ
ਗਿਆ।
ਸਾਹਿਬ ਆਪਣੇ ਆਪਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ।
ਲੈ, ਮੈਨੂੰ ਬਣਾ ਮੈਨੂੰ ਬਣਾ ਮੜਾ।